Jammu Kashmir ਦੇ ਪਹਿਲਗਾਮ 'ਚ ਹੋਏ ਅੱਤਵਾਦੀ ਹਮਲੇ ਨੇ ਪੂਰੇ ਦੇਸ਼ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਲੋਕਾਂ 'ਚ ਇਸ ਨੂੰ ਲੈ ਵੱਡਾ ਰੋਸ ਹੈ ਤੇ ਇਸ ਖਿਲਾਫ ਪੰਜਾਬੀ ਸਿੰਗਰ ਵੀ ਹੁਣ ਨਿੱਤਰੇ ਨੇ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਹਮਲੇ ਦੀ ਨਿੰਦਾ ਕੀਤੀ ਹੈ। ਸਭ ਤੋਂ ਪਹਿਲਾਂ ਸਿੰਗਰ ਬਾਦਸ਼ਾਹ ਨੇ ਪੋਸਟ ਕਰ ਲਿਖਿਆ, ਪਹਿਲਗਾਮ 'ਚ ਆਮ ਨਾਗਰਿਕਾਂ ਤੇ ਹੋਏ ਦਿਲ ਦਹਿਲਾ ਦੇਣ ਵਾਲੇ ਹਮਲੇ ਨਾਲ ਸਾਡੇ ਦਿਲ ਕੰਬ ਗਏ ਨੇ। ਅਸੀਂ ਇਸ ਬਹੁਤ ਹੀ ਔਖੇ ਸਮੇਂ ਦੌਰਾਨ ਪ੍ਰਭਾਵਿਤ ਪਰਿਵਾਰਾਂ ਅਤੇ ਪੂਰੇ ਦੇਸ਼ ਨਾਲ ਡੂੰਘੀ ਏਕਤਾ 'ਚ ਖੜ੍ਹੇ ਹਾਂ। ਸਤਿਕਾਰ ਦੇ ਪ੍ਰਤੀਕ ਵਜੋਂ ਅਸੀਂ ਇਸ ਪਲ ਦੀ ਗੰਭੀਰਤਾ ਨੂੰ ਸਵੀਕਾਰ ਕਰਦੇ ਹੋਏ ਅਸੀਂ ਆਪਣੇ ਆਉਣ ਵਾਲੇ ਪ੍ਰੋਜੈਕਟਸ ਦੀ ਰਿਲੀਜ਼ ਨੂੰ ਹਜੇ ਰੋਕ ਰਹੇ ਹਾਂ। ਅੱਜ ਅਸੀਂ ਗੁਆਚੀਆਂ ਜਾਨਾਂ ਦਾ ਸਨਮਾਨ ਕਰਨ ਲਈ ਅਤੇ ਹਮਦਰਦੀ ਅਤੇ ਏਕਤਾ ਨਾਲ ਪ੍ਰਬੰਧਿਤ ਕਰਨ ਲਈ ਰੁਕਦੇ ਹਾਂ। ਇਸ ਦੇ ਨਾਲ ਹੀ ਦਿਲਜੀਤ ਨੇ ਵੀ ਪਹਿਲਗਾਮ ਤੇ ਵਾਹਿਗੁਰੂ ਲਿਖ ਕੇ ਇਸ ਖਿਲਾਫ ਪੋਸਟ ਕੀਤਾ। ਸਿੰਗਰ ਏਪੀ ਨੇ ਵੀ ਪੋਸਟ ਕਰਦੇ ਲਿਖਿਆ, "Sending prayers and strength to the victims and families affected by the tragic Pahalgam attack." AP ਤੋਂ ਬਾਅਦ ਕਰਨ ਔਜਲਾ ਨੇ ਵੀ ਪਹਿਲਗਾਮ ਹਮਲੇ ਖਿਲਾਫ ਪੋਸਟ ਤੇ ਲਿਖਿਆ। ਔਜਲਾ ਨੇ ਲਿਖਿਆ, "Devastated by the attack in Pahalgam, praying for all the families who have lost loved ones." ਇਸ ਦੇ ਨਾਲ ਹੀ ਮਨਕੀਰਤ ਔਲਖ ਨੇ ਵੀ ਦੁੱਖ ਜਤਾਇਆ ਤੇ ਲਿਖਿਆ, "I stand with Kashmir." Parmish Verma ਨੇ ਵੀ ਪੋਸਟ ਪਾ ਲਿਖਿਆ, "Sending hopes and prayers to the families of the victims." ਤਾਂ ਇਹ ਸਾਰੇ ਪੰਜਾਬੀ ਸਿੰਗਰਾਂ ਵੱਲੋਂ ਇਹ ਹਮਲੇ ਨੂੰ ਲੈ ਦੁੱਖ ਜਤਾਇਆ ਗਿਆ ਤੇ ਇਸ ਔਖੀ ਘੜੀ 'ਚ ਇਸ ਖਿਲਾਫ ਨਿੱਤਰ ਕੇ ਏਕਤਾ ਵੀ ਦਿਖਾਈ ਹੈ। ਜ਼ਿਕਰ ਖਾਸ ਹੈ ਕਿ ਸਰਕਾਰ ਤੇ ਪੁਲਿਸ ਤੇ ਵੱਡੇ ਏਜੰਸੀਆਂ ਵੱਲੋਂ ਇਹਨਾਂ ਅੱਤਵਾਦੀਆਂ ਦੀ ਭਾਲ ਕੀਤੀ ਜਾ ਰਹੀ ਹੈ। ਸਰਕਾਰ ਫੁੱਲ ਐਕਸ਼ਨ ਮੋਡ 'ਚ ਹੈ। ਸਰਕਾਰ ਵੱਲੋਂ ਪਾਕਿਸਤਾਨ ਖਿਲਾਫ ਵੱਡੇ ਫੈਸਲੇ ਵੀ ਲਏ ਗਏ ਨੇ ਤੇ ਆਉਣ ਵਾਲੇ ਸਮੇਂ 'ਚ ਵੀ ਭਾਰਤ ਸਰਕਾਰ ਹੋਰ ਵੱਡੇ ਫੈਸਲੇ ਲੈ ਸਕਦੀ ਹੈ। ਹੁਣ ਆਉਣ ਵਾਲੇ ਸਮੇਂ 'ਚ ਵੇਖਣਾ ਹੋਵੇਗਾ ਕਿ ਅੱਤਵਾਦੀ ਕਦੋਂ ਮਿਲਦੇ ਨੇ ਤੇ ਇਹਨਾਂ ਖਿਲਾਫ ਕੀ ਵੱਡੀ ਕਾਰਵਾਈ ਕੀਤੀ ਜਾਂਦੀ ਨੇ ਤੇ ਆਉਣ ਵਾਲੇ ਸਮੇਂ 'ਚ ਭਾਰਤ ਸਰਕਾਰ ਹੋਰ ਕੀ ਵੱਡੇ ਫੈਸਲੇ ਲੈਂਦੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.